Charanjit Singh Channi ਹੋਰਾਂ ਨੇ ਇੱਕ ਅਜਿਹਾ ਬਿਆਨ ਦੇ ਦਿੱਤਾ ਹੈ ਜਿਸ ਤੋਂ ਬਾਅਦ ਦੇ ਵਿੱਚ ਪੰਜਾਬ ਦੀ ਸਿਆਸਤ ਪੂਰੀ ਤਰ੍ਹਾਂ ਗਰਮਾ ਗਈ ਹੈ। ਉਹਨਾਂ ਨੇ ਕਿਹਾ ਹੈ ਕਿ ਅੱਜ ਤੱਕ ਪੁਲਵਾਮਾ ਮਾਮਲੇ ਦੀ ਜਾਂਚ ਕਿਉਂ ਨਹੀਂ ਹੋਈ, ਅਕਾਲੀ ਦਲ ਨੇ ਇਹਦਾ ਪੱਖ ਕਰ ਦਿੱਤਾ ਹੈ।
ਸਵਾਲ ਖੜੇ ਕੀਤੇ ਸੀ ਵੀ 40 ਜਿਹੜੇ ਜਵਾਨ ਸਾਡੇ ਪੁਲਵਾਮਾ ਦੇ ਵਿੱਚ ਮਾਰੇ ਗਏ ਨੇ, ਉਹਨਾਂ 40 ਜਵਾਨਾਂ ਨੂੰ ਦੀ ਅਜੇ ਤੱਕ ਜਿਹੜੀ ਉਹ ਜਾਂਚ ਹੋਣੀ ਚਾਹੀਦੀ ਹੈ, ਇਹਦੇ ਵਿੱਚ ਬੜੀ ਵੱਡੀ ਮਿਲੀ ਭੁਗਤ ਹੈ।
ਹੂੰ ਹੂੰ
ਸਾਬਕਾ ਮੁੱਖ ਮੰਤਰੀ ਉਹ ਵਿਅਕਤੀ ਹੈ ਜਿਸ ਤੇ ਨਰਿੰਦਰ ਮੋਦੀ ਨੇ ਇਲਜ਼ਾਮ ਲਾਇਆ ਸੀਗਾ, ਉਸਕੋ ਬੋਲ ਦੇਣਾ ਹਮ ਬਚ ਕੇ ਨਿਕਲ ਗਏ। ਕਹਿੰਦਾ ਭਾਜਪਾ ਨੂੰ ਮੌਤਾਂ ਲਾਸ਼ਾਂ ਤੇ ਖੜ ਕੇ ਰਾਜਨੀਤੀ ਦਾ ਸਟੰਟ ਖੇਡਣਾ ਆਉਂਦਾ, ਕਿੱਦਾਂ ਮੌਤਾਂ ਦਾ ਲਾਭ ਲੈਣਾ।
ਹੂੰ
ਕਹਿੰਦਾ ਉਹ ਜਿਹੜਾ ਪੁਲਵਾਮਾ ਹੋਇਆ, 40 ਜਵਾਨ ਸ਼ਹੀਦ ਹੋਏ ਸੀ, ਉਹਦੇ ਲਾਹਾ ਲਿਆ ਭਾਜਪਾ।
Charanjit Singh Channi ਹੋਰਾਂ ਨੇ ਇੱਕ ਅਜਿਹਾ ਬਿਆਨ ਦੇ ਦਿੱਤਾ ਹੈ ਜਿਸ ਤੋਂ ਬਾਅਦ ਦੇ ਵਿੱਚ ਪੰਜਾਬ ਦੀ ਸਿਆਸਤ ਪੂਰੀ ਤਰ੍ਹਾਂ ਗਰਮਾ ਗਈ ਹੈ। ਉਹਨਾਂ ਨੇ ਕਿਹਾ ਹੈ ਕਿ ਅੱਜ ਤੱਕ ਪੁਲਵਾਮਾ ਮਾਮਲੇ ਦੀ ਜਾਂਚ ਕਿਉਂ ਨਹੀਂ ਹੋਈ, ਅਕਾਲੀ ਦਲ ਨੇ ਇਹਦਾ ਪੱਖ ਕਰ ਦਿੱਤਾ ਹੈ ਕਿ Channi ਦਾ ਜੋ ਸਵਾਲ ਹੈ ਉਹ ਠੀਕ ਹੈ ਤੇ ਇਸ ਤੋਂ ਇਲਾਵਾ BJP ਨੇ ਉਹਨਾਂ ਨੂੰ ਘੇਰਨ ਦੀ ਕੋਸ਼ਿਸ਼ ਕੀਤੀ ਹੈ ਤੇ ਕਈ ਤਰ੍ਹਾਂ ਦੇ ਇਹਦੇ ਉੱਤੇ ਹੋਰ ਵੀ ਅਪਡੇਟਸ ਨੇ ਤੇ ਪ੍ਰਤੀਕਰਮ ਨੇ।
ਦੇਖੋ, BJP ਤਾਂ ਘੇਰੇਗੀ ਹੀ ਇਹਨਾਂ ਨੂੰ ਧਰਮਿੰਦਰ ਜੀ, ਆਪਾਂ BJP ਤਾਂ ਖੈਰ ਕਿਉਂਕਿ ਉਹਨਾਂ ਤੇ ਤਾਂ ਇਲਜ਼ਾਮ ਲਾਇਆ ਨਾ ਜੀ।
ਹੂੰ ਹੂੰ
ਤੁਸੀਂ ਯਾਦ ਹੋਏਗਾ ਤੁਹਾਡੇ Satyapal Malik ਦਾ ਨਾਂ, ਉਹ ਜੰਮੂ ਕਸ਼ਮੀਰ ਦੇ ਵਿੱਚ ਉਸ ਵੇਲੇ ਰਾਜਪਾਲ ਹੁੰਦੇ ਸੀਗੇ, ਉਸ ਤੋਂ ਬਾਅਦ ਮੇਘਾਲਿਆ ਦੇ ਰਾਜਪਾਲ ਬਣਾ ਦਿੱਤੇ ਗਏ ਜੀ ਉਹ।
ਜੀ ਹੂੰ ਬਿਲਕੁਲ ਜੀ।
ਉਹਨਾਂ ਦੀ ਇੱਕ ਪੂਰੀ ਤਰ੍ਹਾਂ ਦਾ ਬੇਬਾਕੀ ਰਹੀ ਆ ਕਿ ਉਹ ਕਈ ਮੁੱਦਿਆਂ ਉੱਤੇ ਬੇਬਾਕੀ ਨਾਲ ਬੋਲਦੇ ਰਹੇ ਆ।
ਹੂੰ
ਕਿਸਾਨ ਮੁੱਦਿਆਂ ਉੱਤੇ ਬੜਾ ਵੱਡੇ ਪੱਧਰ ਤੇ ਬੋਲਿਆ, ਮੈਂ ਕਿਸਾਨ ਕਾ ਬੇਟਾ ਹੂੰ, ਕਿਸਾਨੋਂ ਕੇ ਪਕਸ਼ ਮੇਂ ਬਾਤ ਕਰੂੰਗਾ, ਤਾਂ ਇਦਾਂ ਦੀ ਗੱਲ ਉਹ ਕਰਦੇ ਰਹੇ ਨੇ। ਉਹਨਾਂ ਨੇ ਸਵਾਲ ਖੜੇ ਕੀਤੇ ਸੀ ਵੀ 40 ਜਿਹੜੇ ਜਵਾਨ ਸਾਡੇ ਪੁਲਵਾਮਾ ਦੇ ਵਿੱਚ ਮਾਰੇ ਗਏ ਨੇ, ਉਹਨਾਂ 40 ਜਵਾਨਾਂ ਨੂੰ ਦੀ ਅਜੇ ਤੱਕ ਜਿਹੜੀ ਉਹ ਜਾਂਚ ਹੋਣੀ ਚਾਹੀਦੀ ਹੈ, ਇਹਦੇ ਵਿੱਚ ਬੜੀ ਵੱਡੀ ਮਿਲੀ ਭੁਗਤ ਹੈਗੀ ਆ।
ਹੂੰ ਹੂੰ
ਇੱਕ ਤੁਸੀਂ ਪਤਾ ਹੋਣਾ ਤੁਹਾਨੂੰ ਮੇਰੇ ਖਿਆਲ 'ਚ ਐਸਪੀ ਡੀਐਸਪੀ ਲੈਵਲ ਦਾ ਬੰਦਾ ਫੜਿਆ ਗਿਆ ਸੀਗਾ, ਉਸ ਬੰਦੇ ਲੈ ਕੇ ਜਾ ਰਿਹਾ ਸੀਗਾ ਉਹ।
ਹੂੰ ਹੂੰ
ਉਹਨੇ ਕਿਹਾ ਸੀਗਾ ਤੁਸੀਂ, ਉਹ ਕਹਿੰਦਾ ਤੁਸੀਂ ਕੰਮ ਹੀ ਖਰਾਬ ਕਰਤਾ, ਕਹਿੰਦਾ ਵੱਡੀ ਗੱਲ ਸੀਗੀ।
ਹੂੰ
ਉਹਦੀ ਜਾਂਚ ਵੀ ਕਿਤੇ ਨਹੀਂ ਹੋਈ, ਉਹ ਬੰਦਾ ਕਿਉਂ ਲੈ ਕੇ ਜਾ ਰਿਹਾ ਸੀਗਾ, ਉਹ ਡੀਐਸਪੀ ਲੈਵਲ ਦਾ ਬੰਦਾ ਸੀ, ਕਿਹਨੂੰ ਲੈ ਕੇ ਜਾ ਰਿਹਾ ਸੀਗਾ, ਸਰਦਾਰ ਸੀਗਾ ਉਹ, ਹਾਂ, ਕੌਣ ਕਿਹਨੂੰ ਲੈ ਕੇ ਜਾ ਰਿਹਾ ਸੀਗਾ, ਕੌਣ ਬੰਦਾ ਸੀਗਾ, ਕੀ ਕਾਰਨ ਸੀ, ਇਹਦੇ ਪਿੱਛੇ ਬੜੇ ਵੱਡੇ ਸਵਾਲ ਖੜੇ ਹੋਏ ਸੀ।
ਸੁਰਿੰਦਰ ਸਿੰਘ ਕੁਛ ਇਹੋ ਜਿਹਾ ਨਾਮ ਸੀ ਉਹਦਾ। ਹੂੰ ਹੂੰ
ਤੇ ਉਹ ਅਜੇ ਤੱਕ ਸਵਾਲਾਂ ਦੇ ਘੇਰੇ ਵਿੱਚ ਹੀ ਗੱਲ ਆ, ਕੋਈ ਉਹਦਾ ਜਵਾਬ ਨਹੀਂ ਮਿਲਿਆ ਹੈਗਾ। ਜਿੱਦਾਂ ਦਰਬਾਰ ਸਾਹਿਬ ਤੇ ਅਟੈਕ ਹੋਇਆ ਨਾ ਜੀ 84 ਦੇ ਵਿੱਚ, ਦਰਬਾਰ ਸਾਹਿਬ ਤੇ ਅਟੈਕ ਹੋਇਆ ਨਾ ਜੀ, ਅਜੇ ਤੱਕ ਜਾਂਚ ਨਹੀਂ ਹੋਈ ਵੀ ਉਹ ਅਟੈਕ ਕਰਨ ਦਾ ਕਾਰਨ ਕੀ ਸੀਗਾ, ਕਿੰਨੇ ਲੋਕ ਮਾਰੇ ਗਏ ਉਹਦੇ ਵਿੱਚ, ਅਜੇ ਤੱਕ ਉਹਦੀ ਜਾਂਚ ਨਹੀਂ ਹੋਈ, ਕਿੰਨੇ ਲੋਕਾਂ ਦੀ ਸ਼ਹਾਦਤ ਹੋਈ ਆ ਉੱਥੇ, ਅਜੇ ਤੱਕ ਪਤਾ ਨਹੀਂ ਲੱਗਿਆ।
ਹੂੰ ਹੂੰ
ਜੇ ਕੋਈ ਛੋਟਾ ਲੀਡਰ ਬਿਆਨ ਦਿੰਦਾ ਸ਼ਾਇਦ ਚਰਚਾ 'ਚ ਨਾ ਹੁੰਦਾ, ਇਹ ਇਸ ਕਰਕੇ ਚਰਚਾ 'ਚ ਬਿਆਨ ਵੱਧ ਆ ਗਏ ਕਿਉਂਕਿ ਉਹ ਮੁੱਖ ਮੰਤਰੀ ਦਾ, ਸਾਬਕਾ ਮੁੱਖ ਮੰਤਰੀ ਦਾ ਬਿਆਨ ਹੈ।
ਸਾਬਕਾ ਮੁੱਖ ਮੰਤਰੀ ਉਹ ਵਿਅਕਤੀ ਹੈ ਜਿਸ ਤੇ ਨਰਿੰਦਰ ਮੋਦੀ ਨੇ ਇਲਜ਼ਾਮ ਲਾਇਆ ਸੀਗਾ, ਉਸਕੋ ਬੋਲ ਦੇਣਾ ਹਮ ਬਚ ਕੇ ਨਿਕਲ ਗਏ ਹੈ। ਜਦੋਂ ਰੈਲੀ ਹੋਣੀ ਸੀ ਨਾ ਜੀ ਮੋਦੀ ਦੀ ਪੰਜਾਬ 'ਚ, ਤੇ ਹੋਇਆ ਕੀ ਸੀਗਾ? ਰੈਲੀ 'ਚ ਬੰਦੇ ਇਕੱਠੇ ਨਹੀਂ ਹੋਏ ਸੀਗੇ, ਹਾਂ, ਮੋਦੀ ਵਾਪਸ ਚਲੇ ਗਏ ਸੀਗੇ, ਦੋਸ਼ ਲਾ ਗਏ ਸੀਗੇ ਜੇ ਮੇਰੀ ਸੁਰੱਖਿਆ ਤਾਂ ਨਾ ਲਾਤੀ ਆ, ਇਦਾਂ ਦੀ ਗੱਲ ਕਰਤੀ ਸੀਗੀ।
ਮੀਂਹ ਪੈ ਰਿਹਾ ਸੀ।
ਜਦਕਿ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਵਾਸਤੇ ਐਨਐਸਜੀ ਬੜੇ ਵੱਡੀ ਵੱਡੀਆਂ ਸੁਰੱਖਿਆ ਏਜੰਸੀਆਂ ਕੰਮ ਕਰ ਰਹੀਆਂ ਹੁੰਦੀਆਂ ਨੇ। ਪਹਿਲਾਂ ਹੀ ਤਿਆਰੀ ਹੋ ਜਾਂਦੀ ਆ, ਪਹਿਲਾਂ ਹੀ 3 ਦਿਨ ਪਹਿਲਾਂ ਸਿਸਟਮ ਸਾਰਾ ਵਾਚ ਲਿਆ ਜਾਂਦਾ, ਹਵਾਈ ਸਰਵੇ ਹੁੰਦਾ। ਪ੍ਰਧਾਨ ਮੰਤਰੀ ਦੇ ਰੈਲੀ ਤੋਂ ਪਹਿਲਾਂ ਜਿੱਥੇ ਜਾਂਦੇ ਨੇ ਹਵਾਈ ਸਰਵੇ ਹੁੰਦਾ, ਕਿੱਥੇ ਕੀ ਹੈ, ਹਰ ਤਰ੍ਹਾਂ ਦੀ ਟੈਕਨੀਕਲ ਤੌਰ ਤੇ ਹਰ ਜਾਂਚ ਹੁੰਦੀ ਆ।
ਹੂੰ
ਤੇ ਕਹਿੰਦੇ ਆ ਸਾਹਿਬ, ਕਹਿੰਦੇ ਆ ਸਾਹਿਬ ਇਹ ਗੱਲ ਕਹਿੰਦੇ ਆ ਜੀ Channi ਦੀ ਨੇ ਸੁਰੱਖਿਆ ਥਾਂ ਲਾਤਾ, ਇੱਕ ਬੰਦਾ, ਇੱਕ ਦੋ ਬੰਦੇ ਦੀ ਬਲੀ ਚੱਲ ਗਈ ਹੈ ਪੁਲਿਸ ਵਾਲੇ ਦੀ।
ਹੂੰ
ਸਾਹਿਬ ਨੇ ਉਹ ਇਲਜ਼ਾਮ ਲਾਇਆ ਸੀਗਾ, ਤੁਹਾਡੇ ਯਾਦ ਵੀ ਹੋਣਾ, ਠੀਕ ਹੈ ਨਾ ਜੀ। ਉਹ Charanjit Channi ਨੇ ਕੱਲ੍ਹ ਇਲਜ਼ਾਮ ਲਾਇਆ, ਕਹਿੰਦੇ ਪੁਲਵਾਮਾ ਹੋਇਆ ਸੀਗਾ, ਕਹਿੰਦਾ ਭਾਜਪਾ ਨੂੰ ਮੌਤਾਂ ਲਾਸ਼ਾਂ ਤੇ ਖੜਕੇ ਰਾਜਨੀਤੀ ਦਾ ਸਟੰਟ ਖੇਡਣਾ ਆਉਂਦਾ, ਕਿੱਦਾਂ ਮੌਤਾਂ ਦਾ ਲਾਭ ਲੈਣਾ।
ਹੂੰ
ਕਹਿੰਦਾ ਉਹ ਜਿਹੜਾ ਪੁਲਵਾਮਾ ਹੋਇਆ 40 ਜਵਾਨ ਸ਼ਹੀਦ ਹੋਏ ਸੀ ਉਹਦੇ, ਉਹਦੇ ਲਾਹਾ ਲਿਆ ਭਾਜਪਾ ਨੇ। ਭਾਜਪਾ ਐਦਾਂ ਵਰਤਦੀ ਆ ਆਪਣੇ ਪੱਖ ਵਿੱਚ। ਅੱਛਾ, ਇਹਦੀ ਗੱਲ ਨੂੰ ਹੋਰ ਵੀ ਅੱਗੇ ਪੜਚੋਲ ਕਰੀ ਆ ਕੱਲ੍ਹ ਲੋਕਾਂ ਨੇ।
ਹੂੰ
ਉਹ ਕਹਿੰਦੇ ਗੱਲ ਤਾਂ ਸਹੀ ਆ Channi ਦੀ, ਕਿੱਦਾਂ ਕਿੱਦਾਂ ਕਹਿੰਦੇ ਵੀ ਆਪਣਾ ਜਿਹੜਾ ਗੁਜਰਾਤ ਵਿੱਚ ਗੋਜਰਾ ਹੋਇਆ ਤੇ ਉਸ ਤੋਂ ਬਾਅਦ ਕਿੰਨੇ ਹੀ ਮੁਸਲਮਾਨ ਮਾਰਤੇ ਸੀਗੇ, ਮੋਦੀ ਮੁੱਖ ਮੰਤਰੀ ਸੀਗਾ, ਉਸ ਤੋਂ ਬਾਅਦ ਫਿਰ ਮੁੱਖ ਮੰਤਰੀ ਬਣ ਗਿਆ ਉਹ।
ਹੂੰ
ਉਤਾਰ ਨਹੀਂ ਸਕਦਾ ਮੁੱਖ ਮੰਤਰੀ ਤੋਂ ਮੋਦੀ ਨੂੰ ਉੱਠ ਕੇ। ਫਿਰ ਜਸਟਿਨ ਟਰੂਡੋ ਨਾਲ ਮੀਟਿੰਗ ਕਦੇ ਹੋਈ ਤਾਂ ਹੈ ਨਹੀਂ, ਪਰ ਜਾਖੜ ਨੇ ਖੜਾਤਾ ਨਾਲ ਟਰੂਡੋ ਸਾਹਿਬ ਦੇ।
ਹੂੰ
ਕਹਿੰਦਾ ਜੀ 8 ਮਹੀਨੇ ਰਹਿ ਕੇ ਆਇਆ ਉੱਥੇ ਉਹ। ਕਹਿੰਦਾ ਮੈਂ ਉੱਥੇ ਕੋਈ ਜਾਂਚ ਕਰਕੇ ਆਇਆ, ਕੋਈ ਮੈਂ ਕਲਾਸਾਂ ਲਾ ਕੇ ਆਇਆ।
ਹੂੰ
ਕਹਿੰਦਾ ਆਹ ਕਲਾਸਾਂ ਲਾ ਕੇ ਆਇਆ ਉੱਥੇ ਟਰੂਡੋ ਨਾਲ। ਟਰੂਡੋ ਨਾਲ ਨਾ ਉਹਦੀ ਮੀਟਿੰਗ ਹੋਈ ਆ ਕੋਈ Channi ਦੀ, ਹੈ ਜੀ ਹੋਈ ਸੀ ਮੀਟਿੰਗ ਧਰਮਿੰਦਰ ਜੀ? ਮੈਂ ਤਾਂ ਕਦੇ ਸੁਣੀ ਨਹੀਂ, ਨਾ ਤਾਂ ਕੋਈ ਮੀਟਿੰਗ Channi ਦੀ ਹੋਈ ਆ।
ਨਹੀਂ ਸੁਣੀ।
ਕਹਿੰਦਾ ਟਰੂਡੋ ਨਾਲ ਖੜਾ ਕਿਉਂਕਿ ਟਰੂਡੋ ਵਾਲੇ ਬਿਆਨ ਦੇ ਰਿਹਾ ਇਹ, ਇਹੀ ਗੱਲ ਆ ਵੀ ਪਾਕਿਸਤਾਨ ਦੇ ਨਾਲ ਮਿਲਿਆ ਹੋਇਆ ਕੰਮ ਸਾਰਾ ਕੁਝ।
Channi ਚ ਟਰੂਡੋ ਬੋਲਦਾ।
ਹਾਂ, Channi ਚ ਟਰੂਡੋ ਬੋਲਦਾ। ਤੇ ਨਾਲ ਦੀ ਨਾਲ ਉੱਥੇ ਜੀ ਦਿੱਲੀੋਂ ਪ੍ਰੈਸ ਕਾਨਫਰੰਸ ਹੋ ਗਈ ਜੀ, ਦਿੱਲੀੋਂ ਪ੍ਰੈਸ ਕਾਨਫਰੰਸ ਹੋ ਗਈ ਜੀ ਉੱਥੇ।
ਹੂੰ
ਉਹ ਕਹਿੰਦੇ ਜੀ ਵੀ ਇਹ ਕਾਂਗਰਸ ਹੈ, ਐਸੇ ਹੀ ਇਹ ਸ਼ਹੀਦਾਂ ਦੇ ਨਾਂ ਤੇ ਰਾਜਨੀਤੀ ਕਰਦੀ ਆ।
ਹੂੰ
ਅੱਜ ਜਿਹੜਾ ਹੈ ਨਹੀਂ ਆਪਣਾ ਸਿਰਸਾ ਮਨਜਿੰਦਰ, ਅੱਜ ਕੱਲ੍ਹ ਭਾਜਪਾ ਦਾ ਬਣਿਆ ਹੋਇਆ ਜੀ ਉਹ, ਪਹਿਲਾਂ ਪਿਛਲੇ ਦਿਨਾਂ ਵਿੱਚ ਉਹਦਾ ਅਕਾਲੀ ਦਲ ਦਾ ਸੀਗਾ ਉਹ।
ਹੂੰ
ਤੇ ਉਹ ਕਹਿ ਰਿਹਾ ਜੀ, ਕਹਿੰਦੇ ਬਈ ਯਹੀ ਹੈ Channi, ਜੇ Channi ਹੈ, ਜੇ ਕਾਂਗਰਸ ਹੈ, ਇਨਕੋ ਸ਼ਹੀਦੋਂ ਕੇ ਉੱਪਰ ਰਾਜਨੀਤੀ। ਬੰਦਾ ਪੰਜਾਬੀ ਹੈ, ਹਿੰਦੀ ਬੋਲ ਜਾਂਦਾ ਉੱਥੇ ਵੀ ਤਾਂ ਕਿ ਨੈਸ਼ਨਲ ਮੀਡੀਆ 'ਚ ਖਬਰ ਜਾਵੇ।
ਹੂੰ ਜੀ।
ਤੇ ਹੋਇਆ ਕੀ, Channi ਫੇਰ ਮੈਦਾਨ 'ਚ ਆ ਗਏ, ਦੁਬਾਰੇ ਫੇਰ ਆ ਗਏ।
ਹੂੰ
Channi ਕਹਿੰਦੇ ਮੇਰਾ ਸਵਾਲ ਕੋਈ ਹੋਰ ਹੈ, ਤੁਸੀਂ ਕਰ ਰਹੇ ਹੋ ਗੱਲ, ਮੇਰਾ ਸਵਾਲ ਇਹ ਹੈ ਵੀ ਜਾਂਚ ਕਿਉਂ ਨਹੀਂ ਹੋਈ ਪੁਲਵਾਮਾ ਦੀ, ਜਾਂਚ ਹੋਣੀ ਚਾਹੀਦੀ।
ਹੂੰ
ਮੇਰਾ ਸਵਾਲ ਇਹ ਆ, ਤੁਸੀਂ ਉਹਨੂੰ ਰਾਜਨੀਤੀ ਕਰ ਰਹੇ ਹੋ, ਰਾਜਨੀਤੀ ਤੁਸੀਂ ਕਰਦੇ ਹੋ, ਮੇਰਾ ਸਵਾਲ ਜਾਂਚ ਹੈਗਾ। ਵੱਡੀ ਗੱਲ ਇਹ ਵਾਪਰੀ ਗੱਲ, ਸ਼੍ਰੋਮਣੀ ਅਕਾਲੀ ਦਲ ਕੱਟੜ ਵਿਰੋਧੀ ਆ ਕਾਂਗਰਸ ਦਾ।
ਕੱਟੜ ਵਿਰੋਧੀ ਆ ਕਾਂਗਰਸ ਦਾ। ਦਲਜੀਤ ਸਿੰਘ ਚੀਮਾ ਬੁਲਾਰਾ ਹੈ ਸ਼੍ਰੋਮਣੀ ਅਕਾਲੀ ਦਲ ਦਾ। ਦਲਜੀਤ ਚੀਮਾ ਨੇ ਕਹਿਤਾ ਵੈਸੇ ਰਾਜਨੀਤੀ ਕਰਨੀ ਠੀਕ ਨਹੀਂ ਇਹਨਾਂ ਮੁੱਦਿਆਂ ਤੇ, ਪਰ ਜਾਂਚ ਤਾਂ ਹੋਣੀ ਚਾਹੀਦੀ ਆ, ਜਾਂਚ ਤਾਂ ਹੋਣੀ ਚਾਹੀਦੀ ਆ। ਇੰਜ ਲੱਗਿਆ ਜਿਵੇਂ Channi ਦੇ ਮੋਢੇ ਨਾਲ ਮੋਢਾ ਲਾ ਖੜ ਗਿਆ ਚੀਮਾ, ਦਲਜੀਤ ਚੀਮਾ ਜਿਵੇਂ ਮੋਢੇ ਨਾਲ ਮੋਢਾ ਲਾ ਖੜਾ Channi ਦੇ। ਤੇ ਵੱਡਾ ਮੁੱਦਾ ਇਹ ਚੁੱਪ ਹੋਣ ਵਾਲਾ ਮੁੱਦਾ ਨਹੀਂ, ਇਹ ਭੜਕੂਗਾ ਮੁੱਦਾ ਜੇ ਪੂਰੇ ਭਾਰਤ 'ਚ ਭੜਕੇਗਾ ਮੁੱਦਾ ਇਹ।
ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿਹਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D5 channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ 1 ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।